ਅਨੇਕਾਂ ਦੁਨੀਆ ਬਣਾਈ ਨੂੰ, ਕਰਦੇ ਨੇ ਜੀਵ ਜੰਤ ਸਭ ਤੇਰੀ ਵਡਿਆਈ ਨੂੰ। ਧਰਤੀ ਆਕਾਸ਼ ਖਿਲਾਰੇ ਵੇਖੇ ਬਿਨ ਕੰਧਾਂ ਤੋਂ, ਮੈਂ ਤਾਂ ਹੈਰਾਨ ਮਾਲਕਾ ਤੇਰਿਆਂ ਰੰਗਾਂ ਤੋਂ, ਤੇਰਾ ਕੋਈ ਅੰਤ ਨਹੀਂ ਆਉਂਦਾ।
ਲੱਖਾਂ ਪਤਾਲ ਬਣਾਏ, ਲੱਖਾਂ ਆਕਾਸ਼ ਤੂੰ, ਕੈਸੇ ਢੰਗ ਨਾਲ ਬਣਾਏ ਆਪੇ ਦਿਨ ਰਾਤ ਤੂੰ। ਸੂਰਜ ਤੇ ਚੰਦ ਬਣਾ ਕੇ ਕੀਤਾ ਪ੍ਰਕਾਸ਼ ਤੂੰ, ਤੇਰਾ ਦੱਸ ਲੇਖਾ ਕਿਵੇਂ ਸਕਦਾ ਉਤਾਰ ਮੈਂ, ਦੁਨੀਆ ਬਣਾਉਣ
ਹਾਂ ਵੀ ਸੱਜਣੋ, ਆਪਾਂ ਖੜੇ ਆ ਪਿੱਪਲ ਵਾਲੀ ਗਊਸ਼ਾਲਾ, ਪਿੰਡ ਕੋਠਾ ਗੁਰੂ। ਇਹ ਪਿੱਪਲ ਵਾਲੀ ਗਊਸ਼ਾਲਾ ਬਾਰੇ ਤੁਸੀਂ ਜਾਣਦੇ ਹੀ ਆ ਤੇ ਇਲਾਕੇ ਦੇ ਵਿੱਚ ਆਪਣੇ ਨੇੜੇ ਤੇੜੇ ਨਾ ਗਊਸ਼ਾਲਾ ਦੋ ਪਿੰਡ ਦੇ ਵਿੱਚ ਚੱਲ ਰਹੀਆਂ, ਇੱਕ ਅੰਗਹੀਣ ਗਊਸ਼ਾਲਾ ਤੇ ਇੱਕ ਪਿੱਪਲ ਵਾਲੀ ਗਊਸ਼ਾਲਾ। ਤੇ ਜਿਹੜਾ ਪਿਛਲੇ ਨਾ ਸਮੇਂ ਦੇ ਵਿੱਚ ਜਿਹੜਾ ਤੂਫਾਨ ਆਇਆ ਸੀ ਤੇ ਤੂਫਾਨ ਆਇਆ ਸੀ ਜਿਹੜਾ, ਉਹ ਤੂਫਾਨ ਨੇ ਨਾ ਕਾਫੀ ਇਸ ਗਊਸ਼ਾਲਾ ਦਾ ਨਾ ਜਿਹੜਾ ਉਹ ਨੁਕਸਾਨ ਆ ਜਿਹੜਾ ਉਹ ਕਰਤਾ ਸੀ। ਤੇ ਉਹ ਨੁਕਸਾਨ ਹੋਣ ਦੇ ਕਾਰਨ ਸ਼ੈੱਡ ਢਹਿ ਗਏ ਸੀ, ਕਮਰੇ, ਤੇ ਬਸ ਇੱਕ ਵੈਸੇ ਨਾ ਗਊਆਂ ਦਾ ਨੁਕਸਾਨ ਹੋਣੋਂ ਬਚ ਗਿਆ ਸੀ ਤੇ ਕੋਈ ਜਾਨੀ ਯਾਨੀ ਕਿ ਨੁਕਸਾਨ ਨਹੀਂ ਸੀ ਹੋਇਆ। ਤੇ ਯਾਨੀ ਕਿ ਨੁਕਸਾਨ 15-16 ਲੱਖ ਰੁਪਏ ਦਾ ਹੋ ਗਿਆ ਸੀਗਾ ਤੇ 15-16 ਲੱਖ ਰੁਪਏ ਦਾ ਨੁਕਸਾਨ ਸੀਗਾ ਇੱਥੇ ਹੋਇਆ ਵਾ। ਤੇ ਗਊਆਂ ਆਹ ਇੱਥੇ ਯਾਨੀ ਕਿ ਆਹ ਜਿਹੜਾ ਬਰਾਂਡਾ ਸ਼ੈੱਡ ਆ, ਇਹ ਸਾਰਾ ਯਾਨੀ ਕਿ ਨਾ ਤੇ ਕਾਫੀ ਇਹ ਯਾਨੀ ਕਿ ਨੁਕਸਾਨ ਹੋ ਗਿਆ ਸੀਗਾ, ਜਿਹੜਾ ਕੋਈ ਸ਼ੈੱਡ ਢਹਿ ਗਿਆ ਸੀਗਾ ਤੇ ਇਧਰ ਕਮਰੇ ਤੂੜੀ ਵਾਲਾ, ਯਾਨੀ ਕਿ ਕਾਫੀ 15-16 ਲੱਖ ਰੁਪਏ ਦਾ ਜਿਹੜਾ ਨੁਕਸਾਨ ਸੀ ਇਹ ਹੋ ਗਿਆ ਸੀ। ਤੇ ਕੋਈ ਜਾਨੀ ਨੁਕਸਾਨ ਤੋਂ ਚਲੋ ਬਚਤ ਰਹਿ ਗਈ ਸੀ ਪ੍ਰਮਾਤਮਾ ਨੇ, ਯਾਨੀ ਕਿ ਬਹੁਤ ਵੱਡਾ ਕਹਿਰ ਇਹ ਪਿੰਡ ਦੇ ਵਿੱਚ ਆਇਆ ਸੀਗਾ ਤੇ ਪ੍ਰਮਾਤਮਾ ਦਾ ਸ਼ੁਕਰਗੁਜ਼ਾਰ ਹੀ ਆ ਜਿਹੜਾ ਯਾਨੀ ਕਿ ਕੋਈ ਜਾਨੀ ਨੁਕਸਾਨ ਤੋਂ ਬਚਤ ਰਹਿ ਗਈ। ਚਲੋ ਆਪਾਂ ਅੱਗੇ ਵੀ ਕਹਿੰਦੇ ਹੁੰਦੇ ਆ ਵੀ ਕੋਈ ਜਿਹੜੇ ਨੁਕਸਾਨ ਦੀ ਜਿਹੜੀ ਮਾਲੀ ਨੁਕਸਾਨ ਦੀ ਜਿਹੜੀ ਭਰਪਾਈ ਆ ਉਹ ਹੋ ਜਾਂਦੀ ਹੁੰਦੀ ਆ ਤੇ ਜਾਨੀ ਨੁਕਸਾਨ ਆ ਜਿਹੜਾ ਨਾ ਉਹ ਭਰਨਾ ਔਖਾ ਹੋ ਜਾਂਦਾ। ਤੇ ਇਹ ਕਮੇਟੀ ਨੇ ਉਦੋਂ ਬਾਅਦ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਪਾਈ ਸੀ ਵੀ ਜਿਹੜਾ ਨੁਕਸਾਨ ਆ ਉਹ ਸਾਰਾ ਦੱਸਿਆ ਸੀਗਾ, ਵੀ ਹਾਲਾਤ ਦਿਖਾਏ ਸੀ ਮੌਕੇ ਦੇ, ਲਾਈਵ ਤਸਵੀਰਾਂ ਵੀ ਚੱਲੀਆਂ ਸੀ ਬਹੁਤ, ਯਾਨੀ ਕਿ ਆਮ ਸੋਸ਼ਲ ਮੀਡੀਆ ਤੇ ਇਹ ਕਈ ਦਿਨ ਇਹ ਵੀਡੀਓ ਚੱਲੀ ਗਈ ਆ। ਤੇ ਆਹ ਤੁਹਾਨੂੰ ਦਿਖਾ ਦਿੰਨੇ ਆ ਇੱਧਰ ਗਊਆਂ ਦਾ ਜਿਹੜਾ ਆਸਰਾ ਸੀ ਉਹ ਸਾਰਾ ਇਹ ਢਹਿ ਗਿਆ ਸੀਗਾ।
ਤੇ ਉਸ ਤੋਂ ਬਾਅਦ ਇਹਨਾਂ ਨੇ ਸੋਸ਼ਲ ਮੀਡੀਆ ਤੇ ਦਾਨੀ ਸੱਜਣਾਂ ਨੂੰ ਕਿਹਾ ਸੀਗਾ ਵੀ ਜੋ ਕੋਈ ਤਿਲ ਫੁੱਲ, ਜੋ ਵੀ ਕੋਈ ਤਿਲ ਫੁੱਲ ਤੇ NRI ਵੀਰ, ਨਗਰ, ਨੇੜੇ ਤੇੜੇ ਦੇ ਪਿੰਡਾਂ ਦਾ, ਪੰਚਾਇਤਾਂ ਦਾ ਜਿੰਨਾ ਵੀ ਕੋਈ ਸਹਿਯੋਗ ਕਿਸੇ ਨੇ ਦਿੱਤਾ, ਯਾਨੀ ਕਿ ਕੋਈ ਥੋੜਾ ਬਾਹਲਾ ਜਿੰਨਾ ਵੀ ਕੋਈ ਦਾਨੀ ਸੱਜਣਾਂ ਨੇ ਦਾਨ ਦਿੱਤਾ। ਕਿਉਂ ਅੱਜ ਕੱਲ੍ਹ ਐ ਨਾ ਵਾਛਾਂ ਪੈ ਬਹੁਤ ਜਾਂਦੀਆਂ ਤੇ ਵਾਛਾਂ ਬਹੁਤ ਜ਼ਿਆਦਾ ਪੈਣ ਦੇ ਕਾਰਨ ਵੀ ਤੇ ਕਿਸੇ ਬੰਦੇ ਨੇ ਵੀ ਯਾਨੀ ਕਿ ਇਸ ਗਊਸ਼ਾਲਾ ਤੋਂ ਯਾਨੀ ਕਿ ਪਾਸਾ ਨਹੀਂ ਵੱਟਿਆ। ਹਰ ਇੱਕ ਬੰਦੇ ਨੇ ਆਪਣਾ ਬਣਦਾ ਸਹਿਯੋਗ ਦਿੱਤਾ, ਥੋੜਾ ਬਾਹਲਾ ਜਿਹੇ ਜਿਹਾ ਵਿੱਤ ਅਨੁਸਾਰ ਹਰ ਇੱਕ ਬੰਦੇ ਨੇ ਤੇ ਤਿਲ ਫੁੱਲ ਆਪਦਾ NRI ਵੀਰਾਂ ਨੇ, ਇਲਾਕਾ ਨਿਵਾਸੀਆਂ ਨੇ ਤੇ ਸਾਰਿਆਂ ਨੇ ਯਾਨੀ ਕਿ ਪੂਰਾ ਵਧੀਆ ਸਹਿਯੋਗ ਕਰਿਆ। ਤੇ ਬਾਕੀ ਤੁਹਾਡੀ ਕਮੇਟੀ ਵਾਲਿਆਂ ਨਾਲ ਗੱਲ ਕਰਾਵਾਂਗੇ ਤੇ ਪੂਰੀ ਕਮੇਟੀ ਜਿਹੜੇ ਮੈਂਬਰ ਆ ਉਹਨਾਂ ਨਾਲ ਗੱਲ ਕਰਵਾਉਣੇ ਆ। ਤੇ ਜਿਹੜਾ ਇਹਨਾਂ ਨੇ ਜਿਹੜਾ ਨੁਕਸਾਨ ਦੀ ਜਿੰਨੀ ਭਰਪਾਈ ਹੋਈ ਸੀਗੀ, ਉਦੋਂ ਬਾਅਦ ਇਹ ਕਾਫੀ ਸਰਗਰਮ ਰਹੇ ਤੇ ਹੁਣ ਤੱਕਰ ਸਾਰਾ ਮਸਾਂ ਯਾਨੀ ਕਿ ਸੈੱਟ ਮਾਹੌਲ ਹੋਇਆ ਇਹ ਸਾਰਾ। ਤੇ ਬਾਕੀ ਆਪਾਂ ਗੱਲ ਕਰਵਾਉਣੇ ਆ ਤੁਹਾਡੀ। ਹਾਂ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਜੀ, ਗੱਲ ਇਹ ਆ ਵੀ ਇਹ ਨੁਕਸਾਨ ਕਾਫੀ ਹੋ ਗਿਆ ਸੀਗਾ ਤੇ ਉਦੋਂ ਬਾਅਦ ਇਹਦਾ ਕਿਵੇਂ ਤੁਸੀਂ ਸਰਵਾਈਵ ਕਰਿਆ, ਇਹ ਕਿਸ ਹਿਸਾਬ ਨਾਲ ਇਹ ਮੈਨੇਜ ਕਰਿਆ ਜਿੰਨਾ ਨੁਕਸਾਨ ਸੀ, ਯਾਨੀ ਕਿ 15-16 ਲੱਖ ਰੁਪਏ ਦਾ ਨੁਕਸਾਨ ਸੀਗਾ?
ਗੱਲ ਇਹ ਆ ਜੀ, ਜਦੋਂ ਇਹ ਨੁਕਸਾਨ ਹੋਇਆ ਸੀ, ਤੂਫਾਨ ਆਇਆ ਸੀਗਾ, ਚੱਕਰਵਾਤੀ ਤੂਫਾਨ ਆਇਆ ਸੀਗਾ।
ਹਾਂ ਹਾਂ।
ਉਸ ਤੋਂ ਬਾਅਦ ਸੋਸ਼ਲ ਮੀਡੀਆ ਤੇ ਵੀਡੀਓ ਬਣਾ ਕੇ ਪਾਈਆਂ। ਹਾਂ। ਤੇ ਇਲਾਕਾ ਨਿਵਾਸੀਆਂ ਨੂੰ, NRI ਵੀਰਾਂ ਨੂੰ, ਨਗਰ ਨਿਵਾਸੀਆਂ ਨੂੰ ਸਹਿਯੋਗ ਦੀ ਅਪੀਲ ਕੀਤੀ।
ਠੀਕ ਹੈ।
ਪਰ ਸਹਿਯੋਗ ਲੋਕਾਂ ਵੱਲੋਂ ਇੰਨਾ ਹੋ ਗਿਆ ਵੀ ਜਿੰਨਾ ਸੋਚਿਆ ਵੀ ਨਹੀਂ ਸੀਗਾ।
ਠੀਕ ਹੈ, ਯਾਨੀ ਕਿ ਤਿਲ ਫੁੱਲ ਜਿੰਨਾ ਵੀ ਕੋਈ ਸੀਗਾ, ਆਪਣੇ ਵਿੱਤ ਮੁਤਾਬਕ ਬਹੁਤ ਜ਼ਿਆਦਾ ਸਹਿਯੋਗ ਦਿੱਤਾ।
ਕੱਲੇ ਕੱਲੇ ਬੰਦੇ ਨੇ ਸਹਿਯੋਗ ਦਿੱਤਾ ਜੀ।
ਅੱਜ ਕੱਲ੍ਹ ਐ ਨਾ ਯਾਨੀ ਰਾਜੂ, ਬਾਰਿਸ਼ਾਂ ਬਹੁਤ ਪੈ ਜਾਂਦੀਆਂ ਬਾਈ।
ਹਾਂਜੀ, ਹਾਂਜੀ।
ਤੇ ਤਕਰੀਬਨ ਆਮ ਹਰ ਇੱਕ ਬੰਦੇ ਦੇ ਵੱਸ ਦਾ ਰੋਗ ਵੀ ਨਹੀਂ ਗੀ ਤੇ ਇੰਨੀਆਂ ਬਾਰਿਸ਼ਾਂ ਹੋਣ ਦੇ ਬਾਵਜੂਦ ਵੀ ਕਿਸੇ ਨੇ ਯਾਨੀ ਕਿ ਪਿੱਛਾ ਨਹੀਂ ਦਿੱਤਾ।
ਨਾ ਜੀ ਨਾ, ਜਿਹਦੇ ਕੋਲੇ ਵੀ ਜਾਂਦੇ ਸੀਗੇ, ਹਾਂ, ਖਿੜੇ ਮੱਥੇ ਪ੍ਰਵਾਨ ਕੀਤਾ। ਜਿੰਨੀ ਵੀ ਕਿਸੇ ਤੋਂ ਸੇਵਾ ਹੋਈ ਆ, ਤਨ ਮਨ ਧਨ ਦੇ ਨਾਲ ਸੇਵਾ ਕੀਤੀ ਆ ਤੇ ਸਾਡਾ ਸਾਥ ਦਿੱਤਾ ਹੈਗਾ। ਵਿਸ਼ੇਸ਼ ਸਹਿਯੋਗ ਸਾਡਾ ਸੰਤ ਚਤਰਦਾਸ ਜੀ ਹੈਗੇ ਆ, ਮਹਾਰਾਜ ਬੋਰੇ ਵਾਲੇ ਦੇ ਪੋਤਰੇ, ਉਹਨਾਂ ਨੇ ਬਹੁਤ ਸਾਥ ਦਿੱਤਾ। ਸੰਤ ਗੰਗਾ ਦਾਸ ਜੀ ਹੈਗੇ ਆ, ਉਹਨਾਂ ਨੇ, ਸਤਿਕਾਰ ਕਮੇਟੀ ਕੋਠਾ ਗੁਰੂ, ਹਾਂ, ਹੋਰ ਸਾਰੇ ਨਗਰ ਨਿਵਾਸੀ ਵੀਰ, NRI ਵੀਰ ਤੇ ਇਲਾਕਾ ਨਿਵਾਸੀ, ਸਾਰਿਆਂ ਨੇ ਤੇ ਅੰਗਹੀਣ ਗਊਸ਼ਾਲਾ ਵਾਲਿਆਂ ਨੇ ਬਹੁਤ ਸਹਿਯੋਗ ਦਿੱਤਾ।
ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ। ਚਲੋ ਦੋਸਤੋ, ਗੱਲ ਇਹ ਕਹਿਣ ਤੋਂ ਭਾਵ ਤਾਂ ਇਹੀ ਸੀਗਾ ਵੀ ਇਹਨਾਂ ਨੇ, ਕਮੇਟੀ ਨੇ ਇਹ ਕਹਿੰਦੇ ਵੀ ਧੰਨਵਾਦ ਕਰਦੇ ਆਪਾਂ ਇਲਾਕਾ ਨਿਵਾਸੀਆਂ ਦਾ ਵੀ, NRI ਵੀਰਾਂ ਦਾ ਵੀ ਧੰਨਵਾਦ ਕਰਨਾ ਬਣਦਾ ਵੀ ਆ। ਕਿਉਂ ਐ ਆ ਵੀ ਚੂਲੀ ਚੂਲੀ ਨਾਲ ਕਹਿੰਦੇ ਹੁੰਦੇ ਆ ਦਰਿਆ ਭਰ ਜਾਂਦਾ ਹੁੰਦਾ, ਤੇ ਜਦੋਂ ਕੋਈ ਵੀ ਇੱਕ ਗਊਸ਼ਾਲਾ ਦੀ ਨਹੀਂ, ਕਿਸੇ ਵੀ ਗੱਲ 'ਚ ਆਪਣਾ ਕੋਈ ਸਾਂਝੀ ਸੰਸਥਾ ਕਿਸੇ ਤੇ ਵਿਪਤਾ ਪੈ ਜਾਂਦੀ ਆ ਤੇ ਉਸ ਹਿਸਾਬ ਦੇ ਨਾਲ ਆਪਾਂ ਨੂੰ ਥੋੜੇ ਥੋੜੇ ਨਾਲ ਹੁੰਦਾ ਕੁਛ ਨਹੀਂ, ਤੇ ਚਲੋ ਸਹਾਰਾ ਬਹੁਤ ਵੱਡਾ ਬਣ ਜਾਂਦਾ। ਇਹ ਕੋਈ ਕਿਸੇ ਦਾ ਨਿੱਜੀ ਕੰਮ ਤਾਂ ਹੈ ਨਹੀਂਗਾ ਵੀ ਆਪਾਂ ਕਹਿ ਦਈਏ ਨਿੱਜੀ ਕੰਮ ਆ। ਇੰਨੇ ਸ਼ਾਬਾਸ਼ ਆ ਇਹ ਕਮੇਟੀ ਵਾਲਿਆਂ ਦੇ ਵੀ ਬਹੁਤ, ਉਦੋਂ ਦੇ 4 ਮਹੀਨੇ ਹੋ ਗਏ, 3 ਮਹੀਨੇ ਵੀ ਇਹਨਾਂ ਨੇ ਦਿਨ ਰਾਤ ਇੱਕ ਕਰਕੇ ਚਲੋ ਸਾਰਾ ਜਿਹੜਾ ਆਸਰਾ ਸੀ ਗਊਆਂ ਦਾ ਉਹ ਸਹੀ ਉਸ ਤਰ੍ਹਾਂ ਉਦੋਂ ਵਧੀਆ ਬਣਾਤਾ, ਯਾਨੀ ਕਿ ਕਹਿਣ ਤੋਂ ਭਾਵ ਉਦੋਂ ਵੀ ਵਧੀਆ ਬਣਾਤਾ। ਤੇ ਚਲੋ ਪਰਮਾਤਮਾ ਅਗਾਂਹ ਵਾਸਤੇ ਆਪਾਂ ਕਹਿੰਦੇ ਆ ਮਿਹਰ ਰੱਖੇ। ਤੇ ਯਾਨੀ ਕਿ ਆਪਾਂ ਪਹਿਲਾਂ ਵੀ ਦੱਸਿਆ ਤੁਹਾਨੂੰ ਵੀ ਕੋਈ ਜਾਨੀ ਨੁਕਸਾਨ ਤੋਂ ਬਚਤ ਰਹਿ ਗਈ ਸੀ ਤੇ ਬਹੁਤ ਵੱਡਾ ਇਹ ਕਹਿਰ ਵਰਤਿਆ ਸੀਗਾ। ਤੇ ਦੁਬਾਰੇ ਫੇਰ ਹਾਂ ਵੀ ਰਾਜੂ, ਧੰਨਵਾਦ ਕਰ ਦਿਓ ਵੀ ਜਿੰਨਾ ਜਿੰਨਾ ਦਾ, ਤੇ ਹੋਰ ਵੀ ਕਿਸੇ ਕਿਸੇ ਤੇ ਔਕੜ ਆਉਂਦੀ ਆ ਕੋਈ, ਤੇ ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਬਸ ਜਿਵੇਂ ਸਾਡਾ ਸਾਥ ਦਿੱਤਾ ਗਾ, ਆਪਣਾ ਨਗਰ ਬਹੁਤ ਵਧੀਆ ਨਗਰ ਆ ਜੀ।
ਠੀਕ ਹੈ ਜੀ।
ਇਲਾਕਾ ਨਿਵਾਸੀ ਚੰਗੇ ਆ, ਮਹਾਂਪੁਰਸ਼ ਚੰਗੇ ਆ, ਸਤਿਕਾਰ ਕਮੇਟੀ ਹੋ ਗਈ, ਅੰਗਹੀਣ ਗਊਸ਼ਾਲਾ ਹੋ ਗਈ।
ਠੀਕ ਹੈ ਜੀ।
ਉਹਨਾਂ ਸਾਰੇ ਪੱਤਰਕਾਰ ਵੀਰ ਹੋ ਗਏ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ। ਬਾਕੀ ਆ ਮੂੰਹ ਬੋਲਦੀ ਤਸਵੀਰ ਤੁਹਾਡੇ ਸਾਹਮਣੇ ਆ ਸਾਰਾ ਦੁਬਾਰਾ।
ਇਹ ਆਪਾਂ ਅੱਗੇ ਵੀ ਦਿਖਾਈਆਂ ਸੀ, ਹੁਣ ਵੀ ਦਿਖਾ ਦਕਾਂ ਦੁਬਾਰਾ। ਤੇ ਦੋਸਤੋ, ਗੱਲ ਇਹ ਤੁਹਾਨੂੰ ਢਿਆਵਾ ਵੀ ਦਿਖਾਇਆ ਸੀਗਾ।
ਇੱਕ ਟਰਸਟ ਹੈਗਾ ਫਤਿਹਾਬਾਦ ਤੋਂ ਸਾਡਾ, ਉਹਨਾਂ ਨੇ ਬਹੁਤ ਸਾਥ ਦਿੱਤਾ। ਬੰਟੀ ਜੀ ਫਤਿਹਾਬਾਦ ਤੋਂ ਹੈਗੇ ਆ।
ਠੀਕ ਹੈ ਜੀ।
ਉਹਨਾਂ ਨੇ ਬਹੁਤ ਸਾਥ ਦਿੱਤਾ।
ਜੋ ਵੀ ਕਿਸੇ ਨੇ ਤਿਲ ਫੁੱਲ, ਹਾਂ, ਦਾਨ ਕਰਿਆ, ਹਰ ਇੱਕ ਦਾ ਬਾਈ ਧੰਨਵਾਦ, ਕੋਟਨ ਕੋਟਨ ਧੰਨਵਾਦ ਕਰਦੇ ਆ।
ਹਾਂਜੀ ਹਾਂਜੀ, ਬਿਲਕੁਲ ਧੰਨਵਾਦ।
ਤੇ ਆਹ ਆਪਾਂ ਦੁਬਾਰੇ ਫੇਰ ਤੁਹਾਨੂੰ ਦਿਖਾ ਦਿੰਦੇ ਆ ਵੀ ਪਹਿਲਾਂ ਨਾਲੋਂ ਵੀ ਜਾਣੀ ਕਿ ਬਹੁਤ ਵਧੀਆ ਢੰਗ ਨਾਲ ਇਹਨਾਂ ਨੇ ਜਾਣੀ ਕਿ ਸਾਰਾ ਜਿਹੜਾ ਉਸਾਰੀ ਕਰਤੀ ਆ, ਤੇ ਪ੍ਰਮਾਤਮਾ ਮਿਹਰ ਰੱਖੇ ਸਾਰਿਆਂ ਤੇ। ਤੇ ਦਾਨ ਆ ਜਿਹੜਾ ਉਹ ਕੁਛ ਕਿਸੇ ਰੂਪ 'ਚ, ਇੱਕ ਐ ਨਹੀਂ ਹੁੰਦਾ ਵੀ ਚਲੋ ਕੱਲੇ ਪੈਸੇ ਦੇ ਰੂਪ 'ਚ ਹੀ, ਕਈ ਬੰਦੇ ਨਾ ਸੇਵਾ ਕਰਨ ਵਾਲੇ ਹੁੰਦੇ ਆ, ਉਹ ਸੇਵਾ ਬਹੁਤ ਕਰੀ ਜਾ ਰਹੇ ਆ, ਤੇ ਕਈ ਬੰਦੇ ਪੈਸੇ ਦੇਣ ਵਾਲੇ ਹੁੰਦੇ ਆ, ਉਹਨਾਂ ਤੋਂ ਜਾਣੀ ਕਿ ਟਾਈਮ ਨਹੀਂ ਮਿਲਦਾ, ਉਹ ਜਾਣੀ ਕਿ ਉਸ ਹਿਸਾਬ ਦੇ ਨਾਲ ਉਹਨਾਂ ਨੇ ਪੈਸਾ ਟਕਾ, ਉਹ ਪੈਸੇ ਟਕੇ ਵਾਲੀ ਮਦਦ ਬਹੁਤ ਕਰਤੀ ਵੀ ਹਰ ਇੱਕ ਤਰ੍ਹਾਂ ਦੀ ਮਦਦ ਹੋ ਜਾਂਦੀ ਹੁੰਦੀ ਆ। ਤੇ ਥੋੜੇ ਥੋੜੇ ਨਾਲ ਸਾਰਾ ਜਾਣੀ ਕਿ ਮਾਹੌਲ ਸੈੱਟ ਹੋ ਗਿਆ। ਤੇ ਫੇਰ ਆਪਾਂ ਦੁਬਾਰੇ ਧੰਨਵਾਦ ਕਰਦੇ ਹਾਂ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਅੱਗੇ ਵਾਸਤੇ ਵੀ, ਪ੍ਰਮਾਤਮਾ ਉਹਨਾਂ ਨੂੰ ਤਰੱਕੀ ਬਖਸ਼ੇ ਤੇ ਉਹ ਜਾਣੀ ਕਿ ਸਹਿਯੋਗ ਦਿੰਦੇ ਰਹਿਣ। ਤੇ ਧੰਨਵਾਦ, ਸ਼ੇਅਰ ਕਰ ਦਿਓ ਵੀਡੀਓ ਅੱਗੇ।